Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਅਜਿਹੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ ਜੋ ਆਪਾਂ ਨੂੰ ਕਦੀ ਵੀ ਨਹੀਂ ਮੰਗਣੀਆਂ ਚਾਹੀਦੀਆਂ। ਦੋ ਚੀਜ਼ਾਂ ਬਾਰੇ ਗੱਲ ਕਰਾਂਗੇ ਤੇ ਜੇਕਰ ਆਪਾਂ ਇਹ ਦੋ ਚੀਜ਼ਾਂ ਮੰਗਦੇ ਹਾਂ, ਆਪਾਂ ਨੂੰ ਮਿਲ ਵੀ ਜਾਂਦੀਆਂ ਨੇ ਤੇ ਆਪਣਾ ਵਜੂਦ ਖਤਮ ਹੋ ਜਾਵੇਗਾ। ਅੱਜ ਦੀ ਇਹ ਵੀਡੀਓ ਤੁਹਾਡੇ ਕੰਮ ਆਉਣ ਵਾਲੀ ਹੈ, ਕਿਉਂਕਿ ਜ਼ਿੰਦਗੀ ਦੇ ਹਰ ਇੱਕ ਮੋੜ ਤੇ ਦੱਸੀਆਂ ਗਈਆਂ ਗੱਲਾਂ ਤੁਹਾਡੇ ਕੰਮ ਆਉਣਗੀਆਂ। ਜੇਕਰ ਤੁਸੀਂ ਇਹ ਗੱਲਾਂ ਅਪਣਾ ਲੈਂਦੇ ਹੋ ਤਾਂ ਇਹ ਗੱਲ ਯਾਦ ਰੱਖਿਓ, ਤੁਸੀਂ ਆਪਣਾ ਜੀਵਨ ਖੁਸ਼ੀ ਦੇ ਨਾਲ ਬਤੀਤ ਕਰ ਸਕਦੇ ਹੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇਹ ਦੋ ਚੀਜ਼ਾਂ ਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਹੀ ਕਿ ਨਹੀਂ ਮੰਗਣੇ ਚਾਹੀਦੇ, ਪਰ ਵੀਡੀਓ ਦੇ ਅੰਤ ਵਿੱਚ ਇੱਕ ਬਹੁਤ ਹੀ ਖਾਸ ਗੱਲ ਦੱਸਾਂਗੇ। ਫਿਰ ਤੁਹਾਨੂੰ ਤੁਹਾਡੀ ਜ਼ਿੰਦਗੀ ਦੀਆਂ ਟੈਨਸ਼ਨਾਂ ਤੇ ਦੁੱਖ ਭੁੱਲ ਕੇ ਇਹ ਪਤਾ ਲੱਗੇਗਾ ਕਿ ਅਸੀਂ ਖੁਸ਼ ਕਿੱਦਾਂ ਰਹਿਣਾ। ਹੁਣ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਚੀਜ਼ ਜੋ ਆਪਾਂ ਨੂੰ ਕਦੀ ਨਹੀਂ ਮੰਗਣੀ ਚਾਹੀਦੀ। ਸਭ ਤੋਂ ਪਹਿਲੀ ਚੀਜ਼ ਹੈ ਉਧਾਰ ਪੈਸਾ। ਤੁਸੀਂ ਬਹੁਤ ਸਾਰੀਆਂ ਚੀਜ਼ਾਂ ਖਰੀਦੀਆਂ ਹੋਈਆਂ ਨੇ, ਜੇਕਰ ਉਹ ਤੁਸੀਂ ਆਪਣੇ ਮਿਹਨਤ ਦੇ ਪੈਸਿਆਂ ਨਾਲ ਖਰੀਦੀਆਂ ਨੇ ਤਾਂ ਤੁਹਾਨੂੰ ਜੋ ਆਨੰਦ ਆਇਆ ਹੋਣਾ ਉਹ ਹਜੇ ਤੱਕ ਨਹੀਂ ਭੁੱਲਿਆ ਹੋਣਾ, ਕਿਉਂਕਿ ਮਿਹਨਤ ਕਰਕੇ ਲਈ ਚੀਜ਼ ਹਮੇਸ਼ਾ ਆਨੰਦ ਦਿੰਦੀ ਹੈ ਤੇ ਉਹ ਚੀਜ਼ ਨੂੰ ਹਮੇਸ਼ਾ ਸੰਭਾਲ ਕੇ ਰੱਖਦੇ ਹਾਂ। ਪਰ ਕੁਝ ਲੋਕ ਦੀ ਆਦਤ ਹੁੰਦੀ ਹੈ ਕਿ ਉਹਨਾਂ ਨੂੰ ਕੋਈ ਵੀ ਚੀਜ਼ ਪਸੰਦ ਆ ਜਾਵੇ, ਫਿਰ ਉਹ ਆਪਣੇ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ ਪੈਸੇ ਉਧਾਰ ਮੰਗ ਕੇ ਉਹ ਚੀਜ਼ ਖਰੀਦਦੇ ਨੇ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਅੱਡੀਆਂ ਚੁੱਕ ਕੇ ਲਿਆ ਹੋਇਆ ਫਾਹਾ ਕਦੇ ਵੀ ਇਨਸਾਨ ਨੂੰ ਖੁਸ਼ਹਾਲ ਨਹੀਂ ਰਹਿਣ ਦਿੰਦਾ। ਜਦੋਂ ਆਪਾਂ ਕਿਸੇ ਤੋਂ ਉਧਾਰ ਪੈਸੇ ਮੰਗ ਕੇ ਕੋਈ ਚੀਜ਼ ਖਰੀਦਦੇ ਹਾਂ, ਪਹਿਲੀ ਗੱਲ ਬਹੁਤ ਲੋਕ ਪੈਸੇ ਦੇਣ ਲੱਗੇ ਨਖਰੇ ਕਰਦੇ ਨੇ ਜਾਂ ਬਹਾਨਾ ਲਗਾ ਕੇ ਪੈਸੇ ਨਹੀਂ ਦਿੰਦੇ। ਪਰ ਲੋਕ ਪੈਸੇ ਦੇ ਵੀ ਦਿੰਦੇ ਨੇ, ਪਰ ਫਿਰ ਲੋਕਾਂ ਅੱਗੇ ਬੰਦੇ ਦੀ ਪਹਿਲੀ ਜਿੰਨੀ ਇੱਜ਼ਤ ਨਹੀਂ ਰਹਿੰਦੀ। ਜੇਕਰ ਪੈਸੇ ਵਾਲੇ ਨਹੀਂ ਦੇ, ਜੇ ਆਪਾਂ ਉਸ ਨੂੰ ਪੈਸੇ ਨਹੀਂ ਦੇ ਸਕਦੇ, ਆਪਣੇ ਮਿੱਤਰ ਨਾਲ, ਰਿਸ਼ਤੇਦਾਰਾਂ ਨਾਲ ਫਿੱਕ ਪੈ ਜਾਂਦੀ ਹੈ, ਆਪਣਾ ਵਜੂਦ ਖਤਮ ਹੋ ਜਾਂਦਾ ਹੈ। ਉਹ ਕਹਿੰਦੇ ਨੇ ਨਾ, ਪੈਸਾ ਵੱਡਿਆਂ ਵੱਡਿਆਂ ਵਿੱਚ ਫਿੱਕ ਪਵਾ ਦਿੰਦਾ ਹੈ। ਚਾਹੇ ਉਹ ਪੈਸੇ ਦੋ ਦਿਨ ਲਈ ਫੜੇ ਹੋਣ ਜਾਂ ਪੰਜ ਦਿਨ ਲਈ, ਅਹਿਸਾਨ ਸਾਰੀ ਜ਼ਿੰਦਗੀ ਦਾ ਰਹਿ ਜਾਂਦਾ ਹੈ। ਇਹ ਗੱਲ ਦੱਸਣਾ ਚਾਹੁੰਦਾ ਤੁਸੀਂ, ਇੱਕ ਗੱਲ ਮੈਂ ਖਾਸ ਕਰਕੇ ਦੱਸਣਾ ਚਾਹੁੰਦਾ, ਤੁਸੀਂ ਬੈਂਕ ਤੋਂ ਪੈਸਾ ਲਿਆ, ਉੱਥੇ ਇਹ ਗੱਲ ਲਾਗੂ ਨਹੀਂ ਹੁੰਦੀ, ਕਿਉਂਕਿ ਤੁਸੀਂ ਉਸ ਦੀ ਵਿਆਜ ਮਿਹਨਤ ਕਰਕੇ ਭਰ ਰਹੇ ਹੋ। ਜੇ ਤੁਹਾਡਾ ਲੋਨ ਬਿਨਾਂ ਸਰਦਾ ਸਰਦਾ ਤਾਂ ਤੁਸੀਂ ਸਾਰੋ, ਰੋਟੀ ਭਾਵੇਂ ਪਿਆਜ਼ ਨਾਲ ਖਾ ਲਓ। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਚੀਜ਼, ਉਹ ਹੈ ਮੰਗ ਕੇ ਲਿਆ ਹੋਇਆ ਪਿਆਰ। ਭਾਵੇਂ ਕੋਈ ਵੀ ਰਿਸ਼ਤਾ ਹੋਵੇ, ਆਪਾਂ ਨੂੰ ਪਿਆਰ ਲਈ ਤਰਲੇ ਨਹੀਂ ਪਾਣੇ ਚਾਹੀਦੇ। ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਮੈਂ ਤੇਰੀ ਕੇਅਰ ਕਰ ਰਿਹਾ, ਤੂੰ ਵੀ ਮੇਰੀ ਕੇਅਰ ਕਰ।
ਜੋ ਇਨਸਾਨ ਤੁਹਾਡੀ ਕੇਅਰ ਕਰਦਾ, ਤੁਹਾਡੀ ਫਿਕਰ ਕਰਦਾ, ਅੱਜ ਦੇ ਜ਼ਮਾਨੇ ਵਿੱਚ ਤੁਸੀਂ ਵੀ ਉਸ ਦੀ ਕੇਅਰ ਤੇ ਫਿਕਰ ਕਰਿਓ, ਕਿਉਂਕਿ ਜੇਕਰ ਆਪਾਂ ਕਿਸੇ ਤੇ ਵਾਧੂ ਉੱਪਰ ਡਿੱਗੀ ਜਾਈਏ, ਫਿਰ ਆਪਣੀ ਇੱਜ਼ਤ ਨਹੀਂ ਰਹੇਗੀ। ਆਪਾਂ ਨੂੰ ਉਹ ਇਨਸਾਨ ਫਾਲਤੂ ਹੀ ਸਮਝੇਗਾ, ਕਿਉਂਕਿ ਪੈਸ ਪੈਸੇ ਦੇ ਨਾਲ ਬਣਾਇਆ ਰਿਸ਼ਤਾ ਤੇ ਧੱਕੇ ਦੇ ਨਾਲ ਬਣਾਇਆ ਰਿਸ਼ਤਾ ਜ਼ਿਆਦਾ ਦੇਰ ਤੱਕ ਨਹੀਂ ਟਿਕਦਾ। ਜੋ ਵੀ ਜਾਂਦਾ ਉਸ ਨੂੰ ਰੋਕੋ ਨਾ। ਇਸੇ ਕਰਕੇ ਕਦੀ ਵੀ ਮੰਗ ਕੇ ਪਿਆਰ ਨਾ ਲਵੋ, ਕਿਉਂਕਿ ਜੇ ਉਹ ਤੁਹਾਡੇ ਨਾਲ ਧੱਕੇ ਨਾਲ ਰਹਿ ਵੀ ਗਿਆ ਤਾਂ ਉਹ ਤੁਹਾਡੇ ਮੁਤਾਬਿਕ ਨਹੀਂ ਚੱਲੇਗਾ, ਨਾ ਹੀ ਗੱਲ ਮੰਨੇਗਾ। ਇਹ ਸੀ ਦੋ ਖਾਸ ਗੱਲਾਂ। ਹੁਣ ਦੱਸਦੇ ਹਾਂ ਉਹ ਖਾਸ ਗੱਲ ਜੋ ਵੀਡੀਓ ਦੇ ਐਂਡ ਵਿੱਚ ਦੱਸਣੀ ਸੀ। ਜੋ ਮੰਗਣਾ ਆਪਣੇ ਮੁਰਸ਼ਦ, ਆਪਣੇ ਰੱਬ ਤੋਂ ਮੰਗੋ। ਉਹ ਚੀਜ਼ਾਂ ਦਿੰਦਾ ਹੈ, ਨਾ ਤਾਂ ਦੇ ਕੇ ਵਾਪਸ ਲੈਂਦਾ, ਨਾ ਹੀ ਕਿਸੇ ਕੋਲ ਮਜ਼ਾਕ ਉਡਾਉਂਦਾ ਪੈਸੇ ਲਈ, ਪਿਆਰ ਲਈ। ਜੇਕਰ ਲੋਕਾਂ ਅੱਗੇ ਹੱਥ ਫੈਲਾਓਗੇ, ਮਜ਼ਾਕ ਉੱਡੇਗਾ। ਜੇਕਰ ਤੁਸੀਂ ਆਪਣੇ ਰੱਬ, ਆਪਣੇ ਮੁਰਸ਼ਦ ਅੱਗੇ ਹੱਥ ਅੱਡ ਕੇ ਮੰਗੋਗੇ, ਤੁਹਾਡੇ ਨਾ ਤਾਂ ਕੋਈ ਮਜ਼ਾਕ ਬਣਾਵੇਗਾ, ਸਗੋਂ ਝੋਲੀਆਂ ਮੁਰਾਦਾਂ ਨਾਲ ਭਰ ਜਾਣਗੀਆਂ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।